ਫਿਰੋਜ਼ਪੁਰ ਦਿਹਾਤੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਆਪ ਦੇ ਉਮੀਦਵਾਰ ਨਵਨੀਤ ਕੌਰ, ਜੋਨ ਸ਼ੇਰ ਖਾਂ ਤੇ ਪਰਮਜੀਤ ਕੌਰ, ਬਲਾਕ ਸੰਮਤੀ ਸਦੂ ਸ਼ਾਹ, ਪਤਨੀ ਮੇਜਰ ਸਿੰਘ ਪਿੰਡ ਮਹਾਲਮ ਨੇ ਪਿੰਡ ਮਹਾਲਮ ਵਿੱਚ ਵੱਡੀ ਰੈਲੀ ਕੀਤੀ। ਇਸ ਮੌਕੇ ਸਰਪੰਚ ਸੁਖਦੇਵ ਸਿੰਘ ਦੇ ਘਰ ਵਿੱਚ ਵੋਟਰਾਂ ਨੂੰ ਸੰਬੋਧਨ ਕੀਤਾ ਗਿਆ ਅਤੇ ਚੌਦਾਂ ਦਸੰਬਰ ਨੂੰ ਝਾੜੂ ਆਪ ਨਿਸ਼ਾਨ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ। ਨਵਨੀਤ ਕੌਰ ਨੇ ਕਿਹਾ ਕਿ ਆਪ ਸਰਕਾਰ ਨੇ ਪੰਜਾਬ ਵਿੱਚ ਵਿਕਾਸ ਨੂੰ ਨਵੀਂ ਰੂਹ ਦਿੱਤੀ ਹੈ ਅਤੇ ਚੋਣਾਂ ਤੋਂ ਬਾਅਦ ਪਿੰਡ ਵਿੱਚ ਸੜਕਾਂ, ਪਾਣੀ, ਬਿਜਲੀ ਤੇ ਹੋਰ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਹੋਣਗੇ। ਪਰਮਜੀਤ ਕੌਰ ਨੇ ਵੀ ਵੋਟਰਾਂ ਨੂੰ ਭਰੋਸਾ ਦਿਵਾਇਆ ਕਿ ਬਲਾਕ ਸੰਮਤੀ ਵਿੱਚ ਚੋਣ ਜਿੱਤ ਕੇ ਪਿੰਡਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ। ਇਸ ਮੌਕੇ ਆਪ ਦੀ ਪੂਰੀ ਟੀਮ, ਗ੍ਰਾਮ ਪੰਚਾਇਤ ਮੈਂਬਰ ਤੇ ਪਿੰਡ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਹਰ ਘਰ ਦੇ ਨਾਲ ਇਹਨਾਂ ਦਾ ਪਿਆਰ ਹੈ, ਹਰ ਇੱਕ ਤਬਕੇ ਨਾਲ, ਹਰ ਇੱਕ ਭਾਈਚਾਰੇ ਨਾਲ ਓਨਾ ਹੀ ਪਿਆਰ ਹੈ ਜਿੰਨਾ ਨਾਲ ਜਿੰਨਾ ਇਹਨਾਂ ਨੂੰ ਆਪਣੇ ਭਾਈਚਾਰੇ ਨਾਲ ਪਿਆਰ। ਗਰਾਊਂਡ ਲੈਵਲ ਤੇ ਜੰਮੂ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ। ਇੱਕ ਆਪਣੇ ਗੁਆਂਢ ਦੇ ਵਿੱਚ ਹੈਗੇ ਨੇ, ਆਪਣੇ ਗੁਆਂਢੀ ਹੈਗੇ ਨੇ।
ਵੀਰ ਸਿੰਘ ਜੀ ਸਰਪੰਚ, ਭਗਵਾਨ ਸਿੰਘ ਜੀ ਮੈਂਬਰ, ਸਵਰਨ ਸਿੰਘ ਜੀ ਆ ਸਾਡੇ ਭਰਾ ਏਕਨੂਰ ਖਾਲਸਾ ਵਾਲੇ, ਮੰਗਲ ਸਿੰਘ ਜੀ ਗੋੜ, ਕਮਲਜੀਤ ਸਿੰਘ ਜੀ ਸਾਡੇ ਜਿਹੜੇ ਬਲਾਕ ਸੰਮਤੀ ਦੇ ਕੈਂਡੀਡੇਟ ਆ, ਉਹਨਾਂ ਦੇ ਇਹਨਾਂ ਦੇ ਮਾਤਾ ਜੀ ਨੇ, ਕਮਲਜੀਤ ਜੀ ਵੀ ਆਏ ਆ, ਵੀਰ ਸਾਡਾ ਬਲਵਿੰਦਰ, ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਇੱਥੇ ਪਹੁੰਚੇ ਆ। ਸਾਡਾ ਵੀਰ ਵਕੀਲ ਸਾਹਿਬ, ਇਹਨਾਂ ਦਾ ਬੜਾ ਸਾਥ ਸਾਡੇ ਨਾਲ ਰਹਿੰਦਾ।
ਸਰਪੰਚ।
ਹਾਂਜੀ, ਸੁਖਦੇਵ ਸਿੰਘ ਜੀ ਸਰਪੰਚ ਸਾਹਿਬ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਪਿੰਡ ਵਿੱਚ ਕੋਈ ਨਵੇਂ ਨਹੀਂ ਗੇ, ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੈ ਕੇ ਇਸ ਪਿੰਡ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਆਪਦੇ ਪਰਿਵਾਰ ਵਾਂਗੂ ਸਾਨੂੰ ਇਹ ਪਿੰਡ ਜਿਹੜਾ ਆਪਦੇ ਪਰਿਵਾਰ ਵਾਂਗੂ ਲੱਗਦਾ, ਤੇ ਜਿਹੜੇ ਘਰ ਮਰਜ਼ੀ ਚੱਲ ਜਾਈਏ, ਗੁਰਨਾਮ ਹੋਣਾ ਕੋਲ, ਸਵਰਨ ਸਿੰਘ ਹੋਣਾ ਕੋਲ ਚੱਲ ਜਾਈਏ, ਲਖਵੀਰ ਸਿੰਘ ਹੋਣਾ ਕੋਲ ਚੱਲ ਜਾਈਏ, ਵਕੀਲ ਸਾਹਿਬ ਕੋਲ ਚੱਲ ਜਾਈਏ, ਜਿਹਦੇ ਕੋਲ ਵੀ ਚੱਲ ਜਾਈਏ, ਭੈਣਾਂ ਭਰਾਵਾਂ ਤੋਂ ਵੱਧ ਕੇ ਰਾਤ ਦਿਨ ਜਦੋਂ ਆਈਏ ਭੈਣਾਂ ਭਰਾਵਾਂ ਤੋਂ ਵੱਧ ਪਿਆਰ ਮਿਲਦਾ। ਤੇ ਅਸੀਂ ਇਹੀ ਉਮੀਦ ਫਿਰ ਕਰਾਂਗੇ ਵੀ ਹੁਣ ਅੱਗੇ ਅਸੀਂ ਐਮ ਐਲ ਏ ਸਾਹਿਬ ਵਾਸਤੇ, ਐਮ ਪੀ ਵਾਸਤੇ ਵੋਟਾਂ, ਹੁਣ ਮੈਂ ਖੁਦ ਆਪਦੇ ਵਾਸਤੇ, ਮੇਰਾ ਪਰਿਵਾਰ ਖੜਾ, ਮੇਰੇ ਜੀ ਖੜੇ ਨੇ, ਮੇਰੇ ਘਰ ਦੇ ਨਵਨੀਤ ਕੌਰ ਜੰਮੂ ਜੀ ਇਹ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਆ, ਤੇ ਸਾਡੇ ਕਮਲ ਦੀ ਮਾਤਾ ਜੀ ਉਹ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ। ਦੋਵੇਂ ਦੀਆਂ ਦੋਵੇਂ ਵੋਟਾਂ ਆਪਾਂ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਪਾਉਣੀਆਂ ਤੇ ਜਿਹੜੀਆਂ ਸੀਟਾਂ ਜਿਤਾ ਕੇ ਆਪਾਂ ਐਮ ਐਲ ਏ ਸਾਹਿਬ ਦੀ ਝੋਲੀ 'ਚ ਪਾਉਣੀਆਂ। ਹੁਣ ਜਿਹੜੇ ਫੰਡ ਆਉਂਦੇ ਆ ਉਹ ਇਹ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ 'ਚੋਂ ਹੀ ਹੁੰਦੇ ਆ। ਇਹ ਥੋੜਾ ਚੋਣਾਂ ਲੇਟ ਹੋਣ ਕਰਕੇ ਸਾਰੇ।
ਹਾਂਜੀ ਪਰਮਜੀਤ ਜੰਮੂ ਜੀ, ਅੱਜ ਤੁਸੀਂ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਹੋ ਤੇ ਮਤਲਬ ਕਿੱਦਾਂ ਦੀ ਤੁਹਾਡੀ ਕੰਪੇਨ ਰਹਿ ਰਹੀ ਹੈ ਇੱਥੇ, ਕਿੱਦਾਂ ਦਾ ਸਮਰਥਨ ਲੋਕਾਂ ਵੱਲੋਂ ਮਿਲ ਰਿਹਾ ਜੀ?
ਬਿਲਕੁਲ ਜੀ, ਬਿਲਕੁਲ। ਅੱਜ ਅਸੀਂ ਪਿੰਡ ਮਹਾਲਮ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ, ਸੁਖਦੇਵ ਸਿੰਘ ਦੇ ਸਾਨੂੰ ਇਹ ਪਿੰਡ ਨੇ ਪੂਰਾ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੋਵਾਂਗੇ, ਤੇ ਅਸੀਂ ਵੀ ਤਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਲੈਕਸ਼ਨ ਤੋਂ ਬਾਅਦ 'ਚ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿਹੜੇ ਵੀ ਕੰਮ ਇਹਨਾਂ ਦੇ ਹੋਣ ਵਾਲੇ ਆ, ਅਸੀਂ ਜਿੱਥੋਂ ਤੱਕ ਪਹੁੰਚ ਹੋਈ, ਜਿੱਥੋਂ ਤੱਕ ਪਹੁੰਚ ਕਰਨੀ ਵੀ ਕਰਕੇ ਇਹਨਾਂ ਦੇ ਕੰਮ ਕਰਾਵਾਂਗੇ।
ਪਿੰਡ ਆ ਤੁਸੀਂ ਬਾਕੀ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਰੁਝਾਨ ਦੇਖਣ ਨੂੰ ਲੋਕਾਂ ਦੇ ਵਿੱਚ ਮਿਲ ਰਿਹਾ ਪਾਰਟੀ ਦੇ ਬ- ਪ- ਪ੍ਰਤੀ?
ਜਿਹੜੇ ਜਿਹੜੇ ਪਿੰਡ ਵਿੱਚ ਜਾਂਦੇ ਆ, ਉਹ ਉਹ ਸਾਨੂੰ ਤਾਂ ਲੱਗਦਾ ਹੀ ਨਹੀਂ ਵੀ ਅਸੀਂ ਅਹ, ਬਗਾਨੇ ਪਿੰਡਾਂ ਜਾਂਦੇ, ਸਾਨੂੰ ਤਾਂ ਭਰਾਵਾਂ ਵਾਂਗੂ, ਭੈਣਾਂ ਭਰਾਵਾਂ ਵਾਂਗੂ ਮਿਲਦੇ ਆ, ਇਹੋ ਜਿਹਾ ਪਿਆਰ ਦਿੰਦੇ। ਉਹ ਕਹਿੰਦੇ ਵੀ ਤੁਹਾਡੀ ਅਹ, ਜੰਗ ਨਹੀਂ, ਇਹ ਜੰਗ ਸਾਡੀ ਆ, ਅਸੀਂ ਲੜਾਂਗੇ, ਤੁਸੀਂ ਬੇਧੜਕ ਕਰੋ, ਤੁਸੀਂ ਸਾਡੇ ਕੋਲ ਆਏ ਹੋ, ਜੀ ਆਇਆਂ ਨੂੰ। ਹੁਣ ਆਉਣ ਦੀ ਲੋੜ ਨਹੀਂ, ਹੁਣ ਅਸੀਂ ਆਪੇ ਕੰਪੇਨ ਕਰਾਂਗੇ, ਸਾਰਾ ਕੰਮ ਅਸੀਂ ਆਪੇ ਸਾਂਭਾਂਗੇ।
ਪਿੰਡ ਮਹਾਲਮ ਦੀਆਂ ਕੁਝ ਸਮੱਸਿਆਵਾਂ ਸੀ, ਜਿੱਦਾਂ ਜ- ਕਿੱਦਾਂ ਸਰਪੰਚ ਸਾਹਿਬ ਹੋਣਾ ਨੇ ਦੱਸਿਆ, ਸੋ ਸੋ ਉਹਨਾਂ ਦੇ ਪ੍ਰਤੀ ਮਤਲਬ ਕਿ ਕੀ ਤੁਸੀਂ ਇੱਥੇ ਵਿਸ਼ਵਾਸ ਦਵਾਇਆ ਜੀ?
ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਹਿਲ ਦੇ ਆਧਾਰ ਤੇ ਇੱਕ ਜਿਹੜੀ ਸੜਕ ਆ ਬਣਨ ਵਾਲੀ, ਇਹ ਬਣਾਵਾਂਗੇ। ਜੋ ਅ, ਕੋਠਿਆਂ ਕੋਠਿਆਂ ਦੀ ਦਿੱਕਤ ਸੀ, ਜੋ ਪੈਸੇ ਪੂਸੇ ਪੈਣ ਵਾਲੇ ਸੀ ਜਾਂ ਨਵੇਂ ਆਉਣ ਵਾਲੇ, ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਂਗੇ, ਸਾਰੇ ਕੰਮ ਛੱਡ ਕੇ।
ਪਿੰਡ ਦੇ ਵਿੱਚ ਜਿਹੜਾ ਇੱਕ ਹਸਪੀਟਲ ਵੀ ਕਹਿੰਦੇ ਕਿ ਸਰਕਾਰ ਦੇ ਵੱਲੋਂ ਬਣਾਇਆ ਗਿਆ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਹਸਪਤਾਲ ਬਣਾ ਕੇ ਦਿੱਤਾ ਇਹਨਾਂ ਨੂੰ ਪਿੰਡ ਨੂੰ, ਬਹੁਤ ਵੱਡੀ ਸੌਗਾਤ ਹੈ ਐਮਐਲਏ ਸਾਹਿਬ ਨੇ ਇਹਨਾਂ ਨੂੰ ਦਿੱਤੀ ਆ। ਸਾਨੂੰ ਹੋਰ ਵੀ ਜੇ ਕੋਈ ਚੀਜ਼ ਇਹਨਾਂ ਦੀ ਮੰਗ ਹੋਊਗੀ, ਉਹ ਵੀ ਪਹਿਲ ਦੇ ਆਧਾਰ ਤੇ ਕਰਾ ਕੇ ਦੇਵਾਂਗੇ।
ਹਾਂਜੀ।